ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਿਛਲੇ ਐਪੀਸੋਡ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਿਆ ਸੀਗਾ ਕਿ ਆਈਟੀਆਈ ਨਾਭਾ ਰੋਡ ਤੇ ਜਿਹੜੀ ਆਈਟੀਆਈ ਸੰਸਥਾ ਹੈ, ਬਿਲਕੁਲ ਪੀਆਰਟੀਸੀ ਦੀ ਬੈਕ ਸਾਈਡ ਤੇ ਹੈ ਔਰ ਇੱਥੇ ਬਹੁਤ ਹੀ ਬਿਹਤਰੀਨ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜਾ ਹੈ ਉਹਨਾਂ ਦੇ ਭਵਿੱਖ ਨੂੰ ਤਿਆਰ ਕੀਤਾ ਜਾਂਦਾ ਹੈ ਔਰ ਬੱਚਿਆਂ ਨੂੰ ਆਈਟੀਆਈ ਦੀਆਂ ਅਲੱਗ-ਅਲੱਗ ਟ੍ਰੇਡਸ ਦੇ ਵਿੱਚ ਐਡਮਿਸ਼ਨ ਦੇਣ ਤੋਂ ਬਾਅਦ ਉਹਨਾਂ ਦੀ ਪੂਰੀ ਟ੍ਰੇਨਿੰਗ ਔਰ ਟ੍ਰੇਨਿੰਗ ਤੋਂ ਬਾਅਦ ਬਕਾਇਦਾ ਤੌਰ ਤੇ ਉਹਨਾਂ ਦੇ ਰੋਜ਼ੀ ਰੋਟੀ ਦਾ ਇੰਤਜ਼ਾਮ ਵੀ ਇਸ ਆਈਟੀਆਈ ਦੇ ਵਿੱਚ ਕੀਤਾ ਜਾਂਦਾ ਹੈ। ਔਰ ਉਸ ਐਪੀਸੋਡ ਵਿੱਚ ਸੁਣਿਆ ਹੋਣਾ ਕਿ ਉਨੱਤੀ ਤਾਰੀਖ ਨੂੰ ਅੱਜ ਪਲੇਸਮੈਂਟ ਹੈ ਬੱਚਿਆਂ ਦੀ। ਉਹ ਬੱਚੇ ਜਿਹੜੇ ਡਿਗਰੀਆਂ ਕਰ ਚੁੱਕੇ ਨੇ, ਲੇਕਿਨ ਉਹਨਾਂ ਦੀ ਅੱਜ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਪਲੇਸਮੈਂਟ ਹੋਏਗੀ। ਉਹਦੇ ਵਾਸਤੇ ਕੀ ਪ੍ਰੋਸੀਜਰ ਹੈ ਔਰ ਮੇਰੇ ਨਾਲ ਪਲੇਸਮੈਂਟ ਦੇ ਪਲੇਸਮੈਂਟ ਸੈੱਲ ਦੇ ਇੰਚਾਰਜ ਤੇ ਇੰਜੀਨੀਅਰ ਗੁਰਪ੍ਰੀਤ ਸਿੰਘ ਚਹਿਲ ਸਾਹਿਬ ਜੁੜੇ ਨੇ। ਉਹਨਾਂ ਨੂੰ ਪੁੱਛਦੇ ਹਾਂ ਕਿ ਅਸਲ ਵਿੱਚ ਇਹ ਪ੍ਰੋਸੀਜਰ ਕੀ ਹੈ। ਕਿਸ ਤਰ੍ਹਾਂ ਦੀ ਬਰੀਫਿੰਗ ਕਰਕੇ ਆਏ ਹੋ ਤੁਸੀਂ ਸਰ ਉਹਨਾਂ ਬੱਚਿਆਂ ਦੇ?
ਸਰ, ਸਾਡੀ J S W ਦੀ ਪੈਨ ਇੰਡੀਆ ਇੰਡਸਟਰੀਜ਼ ਹੈ।
ਜੀ।
ਸਾਨੂੰ ਟੈਕਨੀਸ਼ੀਅਨਸ, ਫਿਟਰ, ਇਲੈਕਟ੍ਰੀਸ਼ੀਅਨ, ਆਪਰੇਟਰਸ ਦੀ ਮੁੰਡਿਆਂ ਦੀ ਲੋੜ ਹੈ ਤਾਰਾਪੁਰ ਦੇ ਵਿੱਚ, ਮਹਾਰਾਸ਼ਟਰ।
ਮਹਾਰਾਸ਼ਟਰ 'ਚ?
ਮਹਾਰਾਸ਼ਟਰ, ਐਮਪੀ ਦੇ ਵਿੱਚ। ਅਸੀਂ ਪਹਿਲਾਂ ਵੀ ਇੱਥੋਂ ਸੌ ਡੇਢ ਸੌ ਬੱਚਾ ਲੈ ਜਾ ਚੁੱਕੇ ਹਾਂ।
ਜੀ।
ਤੇ ਸਾਡੀ ਵੈਸੇ ਵੀ ਨੀਡਸ ਜੋ ਪੰਜਾਬ ਦੀਆਂ, ਬੱਚੇ ਨੂੰ ਇੰਪਲੋਇਮੈਂਟ ਦੀ ਸਖਤ ਲੋੜ ਹੈ।
ਅੱਛਾ, ਤੁਹਾਨੂੰ ਐਡੀ ਦੂਰ ਪੰਜਾਬ ਦੇ ਬੱਚੇ ਚਾਹੀਦੇ ਜਾਂ ਇਸ ਆਈਟੀਆਈ ਤੋਂ ਪਾਸ ਹੋਏ ਬੱਚੇ ਚਾਹੀਦੇ?
ਕਿਤੇ ਦੇ ਵੀ ਹੋਣ ਯਾਰ।
ਜੀ।
ਕਿਤੇ ਦੇ ਵੀ ਹੋਣ, ਸਾਨੂੰ ਕੋਈ ਇਸ ਤਰ੍ਹਾਂ ਦੀ ਲਿਮਿਟੇਸ਼ਨ ਨਹੀਂ ਹੈ ਕਿ ਅਸੀਂ ਪੰਜਾਬ ਦਾ ਹੀ ਰੱਖਣਾ ਹੈ।
ਜੀ। ਵਾਹ।
ਪੈਨ ਇੰਡੀਆ ਜਿਹੜਾ ਬੱਚਾ ਇੰਟਰਵਿਊ ਕੁਆਲੀਫਾਈ ਕਰੇਗਾ, ਮੈਰਿਟ ਤੇ ਆਏਗਾ, ਉਹਨੂੰ ਰੱਖਾਂਗੇ ਅਸੀਂ।
ਉਹਨੂੰ ਰੱਖਾਂਗੇ। ਅੱਛਾ, ਕੀ ਕੀ ਪ੍ਰੋਸੀਜਰ ਕੀ ਆ ਸਰ ਇਹਦਾ, ਉੱਥੇ ਦੀ ਫਿਰ ਰਹਿਣ ਸਹਿਣ ਦਾ, ਖਾਣ ਪੀਣ ਦਾ ਔਰ ਕਿਸ ਤਰ੍ਹਾਂ ਸੈਲੀ ਸੈਲਰੀ ਪੈਕੇਜ ਕੀ ਹੈ ਇਹਦਾ?
ਰਹਿਣ ਸਹਿਣ ਦਾ ਅਸੀਂ- ਸੈਲਰੀ ਦੇਖੋ, ਮੈਂ ਜਿੱਦਾਂ ਬੱਚਿਆਂ ਨੂੰ ਦੱਸਿਆ, ਸਾਡੀ ਸਟਾਰਟ ਆਈਟੀਆਈ ਬੱਚੇ ਨੂੰ ਬਾਈ ਹਜ਼ਾਰ ਸੀਟੀਸੀ ਦੇ ਰਹੇ ਆ, ਜਿਹਦਾ ਕੱਟ ਕਟਾ ਕੇ ਮੰਨ ਕੇ ਚਲੋ ਅਠਾਰਾਂ ਸਾਢੇ ਅਠਾਰਾਂ ਹਜ਼ਾਰ ਉਹਨੂੰ ਕੈਸ਼ ਇਨ ਹੈਂਡ ਸੈਲਰੀ ਮਿਲੇਗੀ।
ਵਾਹ ਜੀ। ਜੀ।
Then ਉਹਨੂੰ ਰੂਮ ਫੈਸਿਲਿਟੀ ਅਸੀਂ ਪ੍ਰੋਵਾਈਡ ਕਰਦੇ ਹਾਂ, ਲੇਕਿਨ ਉਹ ਚਾਰਜੇਬਲ ਹੁੰਦੀ ਹੈ।
ਜੀ।
ਸੱਤ ਸੌ ਰੁਪਇਆ ਪਰ ਬੱਚੇ ਤੋਂ ਚਾਰਜ ਹੋਏਗਾ।
ਜੀ।
ਖਾਣਾ ਸਾਨੂੰ ਕੰਟੀਨ ਫੈਸਿਲਿਟੀ ਹੈ, ਜੋ ਅਵੇਲ ਕਰਨਾ ਚਾਹੁੰਦਾ ਤਾਂ ਪੇ ਕਰਕੇ ਖਾਏਗਾ।
ਜੀ ਜੀ
ਫੈਸਿਲਿਟੀ ਸਾਡੇ ਕੋਲ ਸਾਰੀ ਹੈ। ਹੈਲਥ ਉਹਨਾਂ ਨੂੰ ਇੰਸ਼ੋਰੈਂਸ ਫ੍ਰੀ ਦਿੰਦੇ ਹਾਂ ਅਸੀਂ।
ਜੀ।
ਉਹਨਾਂ ਦੀ ਹੈਲਥ ਚੈੱਕਅਪ ਈਅਰਲੀ ਅਸੀਂ ਫ੍ਰੀ ਕਰਾਉਂਦੇ ਹਾਂ।
ਕਿਸ ਤਰ੍ਹਾਂ ਦਾ ਰਿਸਪੌਂਸ ਹੈ ਸਰ ਜੀ ਬੱਚਿਆਂ ਦਾ, ਜਦੋਂ ਤੁਸੀਂ ਉਹਨਾਂ ਨਾਲ ਟਰਮਸ ਐਂਡ ਕੰਡੀਸ਼ਨ ਸਾਰੀ ਸ਼ੇਅਰ ਕੀਤੀ ਹੈ, ਬੱਚਿਆਂ ਦਾ ਕੀ ਰਿਸਪੌਂਸ ਆਇਆ ਤੁਹਾਨੂੰ?
ਦੇਖੋ, ਮੈਂ ਬੱਚਿਆਂ ਦਾ ਰਿਸਪਾਂਸ ਪੋਜ਼ਿਟਿਵ ਹੈ ਜੀ। ਮੈਂ ਪਿਛਲੇ ਤਿੰਨ ਚਾਰ ਸਾਲ ਤੋਂ ਕੈਂਪਸ ਕਰਦਾ ਆ ਰਿਹਾ, J S W ਵਾਸਤੇ ਹੀ ਕਰਦਾ।
ਵਾਹ ਜੀ ਵਾਹ।
ਤੇ ਮੈਂ ਰਾਜਪੁਰਾ ਪਲਾਂਟ ਨੂੰ ਐਚ ਆਰ, ਮੈਂ ਐਚ ਆਰ ਹੈਡ ਹੈ, ਰਾਜਪੁਰਾ ਪਲਾਂਟ ਹੈਡ ਕਰਦਾ।
ਜੀ।
ਤੇ ਅਸੀਂ ਪ੍ਰੈਫਰੇਬਲੀ ਹਰਿਆਣਾ ਪੰਜਾਬ ਤੋਂ ਬੱਚਾ ਇਸ ਕਰਕੇ ਲੈ ਕੇ ਜਾਂਦੇ ਹਾਂ, ਮਿਹਨਤੀ ਬੱਚੇ ਹੈ, ਮਿਹਨਤੀ ਹੈ, ਇਮਾਨਦਾਰ ਹੈ, ਕੰਮ ਕਰਕੇ ਖੁਸ਼ ਹੈ।
ਹੂੰ ਜੀ।
ਇਸ ਕਰਕੇ ਅਸੀਂ ਪ੍ਰੈਫਰ ਕਰਦੇ ਹਾਂ ਕਿ ਇੱਥੋਂ ਬੱਚਾ ਅਸੀਂ ਲਈਏ ਤਾਂ ਕਿ ਉਹ ਸਟੇਬਿਲਿਟੀ ਵੀ ਰਹੇ ਤੇ ਸਾਨੂੰ ਵੀ ਬੈਨੀਫਿਟ ਰਹੇ ਉਹਦਾ।
ਜੀ ਜੀ ਜੀ। ਅੱਛਾ, ਪ- ਹੁਣ ਤੱਕ ਕਿੰਨੇ ਬੱਚੇ ਤੁਸੀਂ ਐਡਜਸਟ ਕਰ ਚੁੱਕੇ ਹੋ ਆਪਣੀ ਕੰਪਨੀ 'ਚ?
ਮੈਂ ਤਾਂ ਜੀ ਇੱਥੋਂ ਇਸ ਕੈਂਪਸ ਦੇ ਆਈਟੀਆਈ ਆਈਟੀਆਈ ਚੋਂ ਸੌ ਪਲੱਸ ਬੱਚਾ ਪੰਜਾਬ ਦਾ ਪਲੇਸ ਕਰ ਚੁੱਕਿਆ ਪਿਛਲੇ ਦੋ ਤਿੰਨ, ਹਾਂ।
ਜੀ। ਸੌ ਪਲੱਸ।
ਇਹ ਮੇਰਾ ਚੌਥਾ ਚੌਥਾ ਕੈਂਪਸ ਹੈ ਜੀ ਉਰੇ।
ਅੱਛਾ, ਚੌਥਾ ਕੈਂਪਸ ਹੈ। ਅੱਛਾ, ਇਸ ਤੋਂ ਭਵਿੱਖ ਦੀਆਂ ਕੀ ਬੱਚਿਆਂ ਦੀ ਕੋਈ ਸਾਲ ਬਾਅਦ ਇਨਕਰੀ ਇੰਕਰੀਮੈਂਟ ਜਾਂ ਕਿਸ ਤਰ੍ਹਾਂ ਦਾ ਹੈ ਕਿ ਉਹਨਾਂ ਨੂੰ ਬੈਨੀਫਿਟ ਇਸ ਤੋਂ ਇਲਾਵਾ, ਸੈਲਰੀ ਤੋਂ ਇਲਾਵਾ, ਰੂਮਸ ਤੋਂ ਇਲਾਵਾ ਕੀ ਖਾਣ ਪੀਣ ਫ੍ਰੀ ਹੈ ਜਾਂ ਕੀ ਹੋਰ ਬੈਨੀਫਿਟ ਹੈ ਉਹਨਾਂ ਨੂੰ ਸਰ?
ਉਹਨਾਂ ਨੂੰ ਮੈਂ ਦੱਸਦਾ ਜੀ ਸਰ, ਉਹਨਾਂ ਨੂੰ ਜਿੰਨੇ ਸੇਫਟੀ ਪੀਪੀਜ਼ ਹੈ ਉਹ ਸਾਰੇ ਫ੍ਰੀ ਹੈ।
ਹੈਲਮਟ ਹੋ ਗਏ, ਸੇਫਟੀ ਸ਼ੂਜ਼ ਹੋ ਗਏ, ਜੋ ਵੀ ਉਹਦੀ ਨੀਡਸ ਹੈ, ਉਹ ਫ੍ਰੀ ਆਫ ਕਾਸਟ ਹੈ।
ਉਹ ਕੰਪਨੀ ਵੱਲੋਂ ਜੀ।
ਇਨਕਰੀਮੈਂਟ ਐਨੂਅਲੀ ਹੋਣਾ ਹੀ ਹੋਣਾ, ਹਰ ਬੰਦੇ ਦਾ ਹੁੰਦਾ।
ਜੀ।
ਉਹ ਸਾਡੇ ਟਾਈਮ ਪੀਰੀਅਡ ਦੇ ਆ, ਅਗਰ ਅਪ੍ਰੈਲ ਜਾਂ ਮਈ ਚ ਹੋਣਾ ਤਾਂ ਹੋਏਗਾ ਹੋਏਗਾ।
ਮਤਲਬ ਬਾਈ ਹਜ਼ਾਰ ਜੋ ਹੈ ਉਹ ਸਟਾਰਟਿੰਗ ਸੈਲਰੀ ਹੈ?
ਯੈਸ।
ਤੇ ਉਸ ਤੋਂ ਬਾਅਦ ਇਨਕਰੀਜ਼ ਹੁੰਦੀ ਰਹੇਗੀ?
ਇਨਕਰੀਜ਼ ਹੁੰਦੀ ਰਹੇਗੀ ਜੀ, ਬੰਦੇ ਦੀ ਪਰਫਾਰਮੈਂਸ ਬੇਸਡ ਹੈ।
ਜੀ।
ਉਹ ਜਿੱਦਾਂ ਦਾ ਕੰਮ ਕਰੂਗਾ, ਉਦਾਂ ਦਾ ਇਨਕਰੀਮੈਂਟ ਲਏਗਾ।
ਹੂੰ ਹੂੰ ਸੋ ਦੋਸਤੋ, ਬਹੁਤ ਵਧੀਆ ਗੱਲਬਾਤ ਕੀਤੀ ਮੇਰੇ ਵੀਰ ਨੇ। ਇਹ ਤਕਰੀਬਨ ਸੌ ਪਲੱਸ ਬੱਚੇ ਜਿਹੜੇ ਨੇ ਉਹ ਆਪਣੀ ਸੰਸਥਾ ਦੇ ਵਿੱਚ ਐਡਜਸਟ ਕੀਤਾ ਹੈ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੇ ਦੱਸੀ ਹੈ ਕਿ ਬਾਈ ਹਜ਼ਾਰ ਜਿਹੜੀ ਉਹ ਸਟਾਰਟਿੰਗ ਹੈ। ਕਮਰਾ ਮਿਲੇਗਾ, ਲੇਕਿਨ ਉਹਦਾ ਸੱਤ ਸੌ ਰੁਪਈਆ ਜਿਹੜਾ ਕਮਰੇ ਦਾ ਰੂਮ ਰੈਂਟ ਹੈ ਉਹ ਕੱਟਿਆ ਜਾਏਗਾ। ਮੈਂ ਇੱਕ ਇਹਨਾਂ ਤੋਂ ਹੋਰ ਸਵਾਲ ਪੁੱਛਣਾ ਚਾਹੁੰਦਾ, ਖਾਣਾ ਜਿਹੜਾ ਹੋਏਗਾ ਇਹਨਾਂ ਦਾ ਆਪਣਾ ਹੋਏਗਾ ਜਾਂ ਕੰਪਨੀ ਦਾ ਹੋਏਗਾ?
ਹਾਂਜੀ, ਨਹੀਂ, ਖਾਣਾ ਬੱਚਿਆਂ ਦਾ ਹੋਏਗਾ ਜੀ, ਲੇਕਿਨ ਉਹਦੇ ਸਬਸਿਡਾਈਜ਼ ਹੁੰਦਾ, ਰੇਟ ਫਿਕਸ ਹੈ।
ਜੀ। ਅੱਛਾ, ਮਤਲਬ ਉਹ ਤਿਆਰ ਕੀਤਾ ਉੱਥੋਂ ਹੀ ਮਿਲੇਗਾ, ਪਰ ਉਹਦਾ ਜੀ।
ਜਿਵੇਂ ਸਭ ਕੁਝ ਮਿਲੇਗਾ। ਅਗਰ ਉਹ ਅਵੇਲ ਕਰਨਾ ਚਾਹੁੰਦੇ, ਉਹ ਕਰ ਸਕਦੇ ਆ।
ਜੀ, ਜੇ ਆਪਣਾ ਤਿਆਰ ਕਰਨਾ ਚਾਹੁੰਦੇ ਤਾਂ ਕਰ ਵੀ ਸਕਦੇ ਜੀ।
ਹਾਂ, ਉਹ ਉਹਨਾਂ ਦੀ ਆਪਸ਼ਨ ਹੈ ਜੀ। ਅਗਰ ਉਹ ਮੰਨ ਲਓ ਸ਼ੇਅਰਿੰਗ ਚ ਰੂਮ ਚ ਰਹਿ ਰਹੇ ਆ, ਉਹ ਆਪਣੇ ਤਿੰਨ ਬੱਚੇ ਮਿਲ ਕੇ, ਦੋ ਬੱਚੇ ਮਿਲ ਕੇ ਆਪਣਾ ਖਾਣਾ ਬਣਾਉਂਦੇ ਆ, ਉਹਨੂੰ ਲੱਗਦਾ ਕਿ ਇਫੈਕਟਿਵਲੀ ਕਾਸਟ ਐਫੀਸ਼ੀਐਂਸੀ ਜ਼ਿਆਦਾ ਪੈਂਦੀ ਹੈ, ਤਾਂ ਆਪਣਾ ਬਣਾ ਸਕਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ।
ਜੀ। ਸਰ, ਤੁਸੀਂ ਕਿਹੜੀ ਕੰਪਨੀ ਤੋਂ ਆਏ ਹੋ?
मैं सेम कंपनी से, सेम है।
ਸੇਮ ਹੀ ਹੈ। ਕਿਸ ਤਰ੍ਹਾਂ ਮਤਲਬ ਹਰ ਸਾਲ ਆਉਂਦੇ ਹੋ ਤੁਸੀਂ, ਜਦੋਂ ਵੀ ਜ਼ਰੂਰਤ ਬੱਚਿਆਂ ਦੀ ਪੈਂਦੀ ਹੈ? ਬੱਚਿਆਂ ਦਾ ਕੀ ਰਿਸਪੌਂਸ ਹੈ ਜਿਹੜੇ ਪਹਿਲਾਂ ਗਏ ਬੱਚੇ? ਕਈ ਵਾਰੀ ਬੱਚੇ ਜਿਹੜੇ ਹੈ ਉਹ ਮਤਲਬ ਨਹੀਂ ਜਾਣਾ ਚਾਹੁੰਦੇ ਹੁੰਦੇ, ਟੂ ਬੀ ਵੈਰੀ ਫਰੈਂਕ, ਉੱਥੇ ਉਹਨਾਂ ਨਾਲ ਡੀਲ ਨਹੀਂ ਠੀਕ ਕੀਤਾ ਜਾਂਦਾ, ਦੱਸਿਆ ਕੁਛ ਜਾਂਦਾ, ਕੀਤਾ ਉੱਥੇ ਕੁਛ ਕੁਛ ਜਾਂਦਾ। ਇਹੋ ਜਿਹੀ ਪ੍ਰੋਬਲਮ ਤਾਂ ਨਹੀਂ?
ऐसी कोई प्रॉब्लम नहीं, फेयर कंपनी है जी हमारी, ऐसी कोई प्रॉब्लम नहीं है। जो हम जो हम यहाँ बोलते हैं वही हम लेते हैं वहाँ पे, ऐसा कोई प्रॉब्लम नहीं है।
ਜੀ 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 जी
पहले भी एक सौ पचास बंदे यहाँ से लेके गए हम हम फोर्थ टाइम आए हैं यहाँ।
जी। उनका क्या रिस्पॉन्स है कंपनी के प्रति
बहुत पॉजिटिव रिस्पॉन्स है जी।
और कंपनी का क्या उनके प्रति रिस्पॉन्स?
सर उनको आप पता कर सकते हो उनका इंक्रीमेंट कैसे किया हमने, लास्ट में तीन तीन चार चार हजार रुपये इंक्रीमेंट किया लास्ट ईयर, और परफॉर्मेंस बेस होता है वो,
जी, क्या बात है जी। आज जिस बच्चे का टेस्ट क्लियर होगा, जो क्वालिफाई करेगा, वही उसकी अपॉइंटमेंट होगी।
उसकी रिक्वायरमेंट होगी जी।
अच्छा सर, आपका नाम क्या है?
या शिशपाल शर्मा।
क्या सोच रहे हो? कुछ सोच रहे लगते हो।
नहीं नहीं नहीं, मैं बच्चों को देख रहा था।
नहीं नहीं, लग रहा है कुछ।
नहीं नहीं, ऐसा कुछ नहीं है।
हाँ, अच्छा, कैसा महसूस कर रहे हो सर यहाँ का?
नहीं, अच्छा है। यहाँ से पहले भी कैंपस सिलेक्शन लेके गए हैं हम लोग, और बच्चा जो भी जाते हैं यहाँ से बड़ा अच्छा करते हैं, अच्छा परफॉर्म करते हैं।
जी।
किसी को अच्छा स्विच मिलता है तो आगे बढ़ जाता है, नहीं तो इंक्रीमेंट हमारे यहाँ पे मतलब बच्चों के टेन परसेंट नाइन परसेंट हमेशा हर ईयरली होते ही हैं।
हम्म मतलब परफॉर्मेंस परफॉर्मेंस पे डिपेंड।
या या बेस्ड ऑन the performance रहता है।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
या या।
ਸੋ ਦੋਸਤੋ, ਇਹ ਤੁਸੀਂ ਗੱਲਾਂ ਬਾਤਾਂ ਸੁਣੀਆਂ ਕੰਪਨੀ ਦੇ ਵਿੱਚ ਕਿਸ ਤਰ੍ਹਾਂ ਬੱਚਿਆਂ ਨੂੰ ਮਤਲਬ ਐਡਜਸਟ ਕੀਤਾ ਜਾਂਦਾ ਹੈ। ਹੁਣ ਇੱਥੇ ਬੱਚੇ ਜਿਹੜੇ ਨੇ, ਜਿਸ ਬੱਚੇ ਦਾ ਟੈਸਟ ਕਲੀਅਰ ਹੋਏਗਾ, ਕੁਆਲੀਫਾਈ ਕਰੇਗਾ ਇਸ ਟੈਸਟ ਨੂੰ, ਇੰਟਰਵਿਊ ਨੂੰ, ਉਸ ਦੀ ਸਿਲੈਕਸ਼ਨ ਹੋਵੇਗੀ। ਨੋ ਪਾਰਸ਼ੈਲਿਟੀ, ਨੋ ਚੀਟਿੰਗ, ਕਿਸੇ ਵੀ ਤਰ੍ਹਾਂ ਦਾ ਇਹੋ ਜਿਹਾ ਕੁਝ ਵੀ ਨਹੀਂ ਹੈ। ਸੋ ਇਸ ਕਰਕੇ ਮੈਨੂੰ ਇਹਨਾਂ ਦਾ ਪ੍ਰੋਸੀਜਰ ਬਹੁਤ ਅੱਛਾ ਲੱਗਾ। ਬੱਚਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਉਹਨਾਂ ਦੀ ਰਾਏ ਜਾਣਨ ਲਈ ਵੀ ਉਹ ਕੀ ਚਾਹੁੰਦੇ ਨੇ। ਇਹ ਤਾਂ ਕੰਪਨੀ ਨੇ ਦੱਸਤਾ ਕਿ ਅਸੀਂ ਬਾਈ ਹਜ਼ਾਰ ਦੇਵਾਂਗੇ, ਸੱਤ ਸੌ ਰੁਪਈਆ ਰੈਂਟ ਦਾ ਕੱਟਾਂਗੇ, ਪਲੱਸ ਖਾਣਾ ਇਹਨਾਂ ਨੂੰ ਤਿਆਰ ਮਿਲੇਗਾ, ਲੇਕਿਨ ਉਹ ਪੇਡ ਹੋਏਗਾ ਸਾਰਾ। ਲੇਕਿਨ ਬੱਚੇ ਕੀ ਚਾਹੁੰਦੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕਰਦੇ ਹਾਂ ਕੋਸ਼ਿਸ਼।